ਤੇ
ਬਾਈ, ਅਰਦਾਸ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਵੱਡਾ ਮਹੱਤਵ ਆ?
ਖਾਸ ਕਰਕੇ ਜਿਵੇਂ ਅਸੀਂ ਜਿਹੜੇ ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਹਾਂ, ਆਪਣੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਹੈ।
ਹੂੰ।
ਅਸੀਂ ਬਿਲਕੁਲ ਹਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ।
ਸਾਡੇ ਤਾਂ ਦਿਨ ਦੀ ਸ਼ੁਰੂਆਤ ਵੀ ਅਰਦਾਸ ਤੋਂ ਹੁੰਦੀ ਹੈ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਨਾ,
ਬਾਣੀ 'ਚ ਵੀ ਉਹਦੇ 'ਚ ਜਦੋਂ ਆਪਾਂ ਅਰਦਾਸ ਕਰਦੇ ਤਾਂ ਉਹਦੇ 'ਚ ਵੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਇੰਨੀ ਸਮਝ ਨਹੀਂ ਸੀ ਵੀ ਅਰਦਾਸ ਹੈ ਜਿਹੜੀ ਉਹ ਆਪਦੇ ਲਈ ਮੰਗਦੇ ਸੀ ਆਪਾਂ।
ਹੂੰ
ਇਹ ਇੱਦਾਂ ਹੀ ਇਹ ਫਿਲਮ ਹੈ ਜਿਹੜੀ ਆਪਣੀ, ਇਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਗੱਲ ਹੀ ਸਿਖਾਉਣਗੀਆਂ, ਅਰਦਾਸ ਸਿਰਫ ਆਪਦੇ ਲਈ ਨਹੀਂ ਕਰਨੀ, ਸਰਬੱਤ ਦੇ ਭਲੇ ਲਈ ਕਰਨੀ।
ਹੂੰ। ਬਹੁਤ ਗੱਲ ਕਹੀ ਜਾਂਦੀ ਹੈ ਵੀ ਮਾੜੇ ਸਮੇਂ ਰੱਬ ਯਾਦ ਆਉਂਦਾ, ਜਦੋਂ ਔਖਾ ਵਕਤ ਆਉਂਦਾ ਉਦੋਂ ਹੀ ਸਾਨੂੰ ਰੱਬ ਚੇਤੇ ਆਉਂਦਾ, ਉਦੋਂ ਹੀ ਅਸੀਂ ਅਰਦਾਸਾਂ ਫਰਿਆਦਾਂ ਕਰਦੇ ਹਾਂ।
ਹਾਂ, ਉਹ ਦੇਖੋ ਉਹ ਮਨੁੱਖ ਦੀ ਇਹ ਹੈਗਾ ਹੀ ਹੈ, ਸੁਭਾਅ ਹੀ ਹੈ ਵੀ ਜਿਵੇਂ ਆਪਾਂ ਜਦੋਂ ਕਿਸੇ ਦੇ ਸੰਸਕਾਰ 'ਤੇ ਜਾਂਦੇ ਹਾਂ ਉਦੋਂ ਵੀ ਯਾਰ ਜ਼ਿੰਦਗੀ ਕੀ ਹੈ ਕਿਵੇਂ, ਉਹ ਜਦੋਂ ਲੰਘਦਾ ਹੌਲੀ ਹੌਲੀ ਟਾਈਮ ਹੋਇਆ, ਜਿਵੇਂ ਸੰਸਕਾਰ ਕੀਤਾ ਸ਼ਮਸ਼ਾਨ ਚੋਂ ਬਾਹਰ ਆਏ, ਫਿਰ ਉਹੀ ਹਾਸੇ ਚੁਟਕਲੇ ਰੀਲਾਂ ਦੇਖਣ ਲੱਗ ਗਏ, ਉਹ ਕਰਨ ਲੱਗ ਗਏ।
ਹੂੰ ਹੂੰ। ਪਹਿਲਾਂ ਆਮ ਹੁੰਦਾ ਸੀ ਨਾ ਘਰਾਂ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਆਪਣੇ ਬਜ਼ੁਰਗ ਆਪਾਂ ਨੂੰ ਅਰਦਾਸ ਕਰਨੀ ਸਿਖਾਉਂਦੇ ਸੀਗੇ, ਨਾਲ ਕਰਾਉਂਦੇ ਸੀਗੇ।
ਸਾਡੇ ਇਹ ਹੁੰਦਾ ਸੀਗਾ, ਸਾਨੂੰ ਤਾਂ ਪਹਿਲੀ ਪੌੜੀ ਦਾ ਜਾਪ ਹੀ ਸਿਖਾਇਆ ਸੀਗਾ, ਦਸਾਂ ਪਾਤਸ਼ਾਹੀਆਂ ਦੇ ਨਾਂ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ।
ਹੂੰ। ਅੱਛਾ। ਹੂੰ
ਕਿਉਂ ਸਭ ਤੋਂ ਵੱਡਾ ਡਰ ਲੱਗਦਾ ਹੁੰਦਾ ਸੀ ਵੀ ਜੇ ਪਾਠ ਦਾ ਕੋਈ ਸ਼ਬਦ ਗਲਤ ਪੜ੍ਹਿਆ ਗਿਆ ਤਾਂ ਪਾਪ ਲੱਗੂਗਾ।
ਹੂੰ। ਪਾਪ ਲੱਗੂਗਾ ਨਾ, ਇਹ ਡਰ।
ਹਾਂ, ਤੇ ਉਹੀ ਚੀਜ਼ ਨੇ ਸਾਨੂੰ ਸਹੀ ਪੜ੍ਹਨ ਲਾਇਆ।
ਭਾਈ, ਹਜੂਰ ਸਾਹਿਬ ਦੇ ਵਿੱਚ ਇਹ ਫਿਲਮ ਸਾਡੀ ਨੰਦੇੜ ਸਾਹਿਬ ਦਿਖਾਇਆ ਗਿਆ, ਤੁਸੀਂ ਉੱਥੇ ਗਏ ਹੋ?
ਜੀ ਜੀ।
ਪਹਿਲਾਂ ਵੀ ਗਏ ਸੀਗੇ ਫਿਲਮ ਤੋਂ ਪਹਿਲਾਂ?
ਨਹੀਂ ਨਹੀਂ, ਮੈਂ ਪਹਿਲੀ ਵਾਰੀ ਗਿਆ। ਉੱਥੇ ਰਹੇ ਆ, ਉੱਥੇ ਸੇਵਾ ਵੀ ਕਰਦੇ ਸੀ। ਉਹ ਉੱਥੇ ਰਿਹਾ, ਉਹ ਜਿਹੜਾ ਆਪਣੇ ਘਰਾਂ 'ਚ ਹੁੰਦਾ ਹੀ ਆ ਵੀ ਉੱਥੋਂ ਕੜੇ ਲਏ ਆ, ਮੇਰੇ ਕੜਾ ਪਾਇਆ ਹੋਇਆ ਉੱਥੋਂ ਹੀ ਲਿਆ ਸੀ ਮੈਂ।
ਹੂੰ ਹੂੰ। ਅੱਛਾ।
ਹਾਂ, ਮਾਲਾ ਵੀ 108 ਮਣਕਿਆਂ ਦੀ ਮਾਲਾ ਉੱਥੋਂ ਮਿਲੀ।
ਹੂੰ। ਇਹ ਫੇਰਦੇ ਵੀ ਹੋ ਮਾਲਾ?
ਨਹੀਂ, ਫੇਰਦਾ ਨਹੀਂ, ਸ਼ੌਂਕ ਨੂੰ ਨਹੀਂ, ਵੈਸੇ ਮੈਨੂੰ ਚੰਗਾ ਲੱਗਦਾ ਵੀ ਪੋਜ਼ੀਟਿਵਿਟੀ ਆਉਂਦੀ ਹੈ।
ਅੱਛਾ, ਵੈਸੇ ਸ਼ੌਂਕ ਨੂੰ ਲੈ ਲਈ ਸੀ। ਪੋਜ਼ਿਟਿਵਿਟੀ ਆਉਂਦੀ ਹੈ ਜੀ। ਅਸੀਂ ਜਦੋਂ ਵੀ ਕੋਈ ਨਵਾਂ ਕੰਮ ਕਰਦੇ ਹਾਂ ਜਾਂ ਜਦੋਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ, ਸਭ ਤੋਂ ਪਹਿਲਾਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਤੇ ਉਹਦੇ ਅੱਗੇ ਅਰਦਾਸ ਕਰਦੇ ਹਾਂ। ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ, ਜਦੋਂ ਪੰਜਾਬ 'ਚ ਜਾਂ ਪੰਜਾਬੀ ਕਿਤੇ ਵੀ ਰਹਿੰਦੇ ਨੇ, ਉਹ ਅਰਦਾਸ ਕਰਦੇ ਨੇ ਤਾਂ ਉਹਦੇ ਵਿੱਚ ਅਖੀਰ ਦੇ ਵਿੱਚ ਸਰਬੱਤ ਦਾ ਭਲੇ ਦੀ ਮੰਗ ਕੀਤੀ ਜਾਂਦੀ ਆ। ਸਾਡੇ ਪੰਜਾਬੀ ਸਿਨੇਮੇ ਦੇ ਵਿੱਚ ਵੀ ਪਹਿਲਾਂ ਅਰਦਾਸ ਦੇ ਉੱਤੇ ਦੋ ਫਿਲਮਾਂ ਬਣ ਚੁੱਕੀਆਂ ਨੇ। ਤੀਜੀ ਮੂਵੀ ਇਸ ਵਕਤ ਜਿਹੜੀ ਅਰਦਾਸ ਸਰਬੱਤ ਦੇ ਭਲੇ ਦੀ ਗਿੱਪੀ ਗਰੇਵਾਲ ਹੋਰੇ ਲੈ ਕੇ ਆ ਰਹੇ ਨੇ, ਉਸ ਦੇ ਵਿੱਚ ਰੋਲ ਨਿਭਾਇਆ Prince Kanwaljit ਨੇ। Prince Kanwaljit, ਵੈਸੇ ਤੁਸੀਂ ਵਾਰਨਿੰਗ ਦੇ ਵਿੱਚ ਉਹਨਾਂ ਨੂੰ ਪੰਮੇ ਦੇ ਨਾਮ ਤੋਂ ਬਹੁਤ ਲੋਕ ਜਾਣਦੇ ਨੇ, ਪਰ ਇਸ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਬੇਹੱਦ ਖੂਬ ਰਹਿਣ ਵਾਲਾ। ਅਰਦਾਸ ਦੇ ਉੱਤੇ ਵੀ ਗੱਲਾਂ ਬਾਤਾਂ ਹੋਣਗੀਆਂ, ਫਿਲਮ ਤੇ ਵੀ ਗੱਲਾਂ ਬਾਤਾਂ ਹੋਣਗੀਆਂ। ਪ੍ਰਿੰਸ ਬਾਈ ਸਾਡੇ ਨਾਲ ਮੌਜੂਦ ਨੇ। ਪ੍ਰਿੰਸ ਬਾਈ, SMTV ਤੇ ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ, thank you ਜੀ, thank you.
ਠੀਕ ਠਾਕ ਹੋ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਪੱਗ 'ਚ ਬਹੁਤ ਫੱਬ ਰਹੇ ਹੋ ਬਾਈ ਅੱਜ।
ਹਾਂ ਹਾਂ, ਪੱਗ ਹੈ ਚੀਜ਼ ਹੀ ਐਸੀ ਹੈ।
ਇਹ ਫਿਲਮ ਕਰਕੇ ਬੰਨੀ ਆ ਬਾਈ ਅਰਦਾਸ ਕੇ ਵੈਸੇ ਹੀ ਮਨ ਕੀਤਾ?
ਹਾਂ ਨਹੀਂ, ਅਰਦਾਸ ਕਰਕੇ ਹੀ ਬੰਨੀ ਹੈ। ਗਿੱਪੀ ਬਾਈ ਜੀ ਕਹਿੰਦੇ ਯਾਰ ਵੀ ਆਪਣਾ ਫਿਲਮ ਦਾ ਸਬਜੈਕਟ ਤੇ ਹੋਰ, ਤੇ ਮੈਂ ਵੈਸੇ ਪਹਿਲਾਂ ਫਿਲਮ 'ਚ ਤਾਂ ਬੰਨੀ ਆ, ਪਰ ਵੀ ਆਮ ਲਾਈਫ 'ਚ ਨਹੀਂ ਪੱਗ ਜ਼ਿਆਦਾ ਬੰਨੀ ਸੀ।
ਹੂੰ ਹੂੰ ਬਾਈ, ਅਰਦਾਸ ਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਵੱਡਾ ਮਹੱਤਵ ਆ?
ਤੇ ਦੇਖੋ, ਮੇਰੀ ਜ਼ਿੰਦਗੀ ਤਾਂ ਕੀ, ਸਾਰਿਆਂ ਦੀ ਜ਼ਿੰਦਗੀ 'ਚ ਹੀ ਬਹੁਤ ਵੱਡਾ ਮਹੱਤਵ ਹੁੰਦਾ।
ਹੂੰ
ਜਿੰਨੇ ਅਸੀਂ ਖਾਸ ਕਰਕੇ ਜਿਵੇਂ ਅਸੀਂ ਜਿਹੜੇ ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਹਾਂ, ਅਤੇ ਆਪਣੇ ਪਾਠ ਤੋਂ ਬਾਅਦ ਅਰਦਾਸ ਹੁੰਦੀ ਹੈ, ਅਸੀਂ ਬਿਲਕੁਲ ਹਾਂ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਉੱਥੇ ਵੀ ਬਸ ਇੰਨਾ ਕੁ ਫਰਕ ਸੀਗਾ ਵੀ ਇੰਨੀ ਸਮਝ ਨਹੀਂ ਸੀ ਵੀ ਅਰਦਾਸ ਹੈ ਜਿਹੜੀ ਉਹ ਆਪਦੇ ਲਈ ਮੰਗਦੇ ਸੀ ਆਪਾਂ,
ਹੂੰ ਸਾਡੇ ਤਾਂ ਦਿਨ ਦੀ ਸ਼ੁਰੂਆਤ ਵੀ ਅਰਦਾਸ ਤੋਂ ਹੁੰਦੀ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਨਾ। ਹੂੰ ਇੱਕ ਨਿੱਕੇ ਜਿਹੇ ਟੌਪਿਕ ਦੇ ਉੱਤੇ ਐਡੀ।
ਵੀ ਅਰਦਾਸ ਸਰਬੱਤ ਦੇ ਭਲੇ ਦੀ ਅਸਲ 'ਚ।
ਹੂੰ
ਅਤੇ ਜਿਵੇਂ ਉਹਦੇ 'ਚ ਆਪਣੇ ਬਾਣੀ 'ਚ ਵੀ, ਉਹਦੇ 'ਚ ਜਦੋਂ ਆਪਣੇ ਅਰਦਾਸ ਕਰਦੇ ਤਾਂ ਉਹਦੇ 'ਚ ਵੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਇਹ ਜ਼ਿਆਦਾ ਨਹੀਂ ਪਤਾ ਸੀ। ਇਹ ਜਿਵੇਂ ਜਿਵੇਂ ਵੱਡੇ ਹੋਏ, ਜਿਵੇਂ ਜਿਵੇਂ ਸਮਝ ਆਉਂਦੀ ਕਿ ਜਿਵੇਂ ਜਿਵੇਂ ਆਲੇ ਦੁਆਲਿਓਂ ਪਤਾ ਲੱਗਦਾ ਹੈਗਾ ਵੀ ਅਰਦਾਸ ਆ ਜਿਹੜੀ ਭਾਈ ਇਹ ਸਰਬੱਤ ਦੇ ਭਲੇ ਦੀ ਹੁੰਦੀ। ਔਰ ਇਹ ਇੱਦਾਂ ਹੀ ਇਹ ਫਿਲਮ ਹੈ ਜਿਹੜੀ ਆਪਣੀ, ਇਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਨੂੰ ਇਹ ਗੱਲ ਹੀ ਸਿਖਾਉਣਗੀਆਂ ਵੀ ਅਰਦਾਸ ਸਿਰਫ ਆਪਦੇ ਲਈ ਨਹੀਂ ਕਰਨੀ, ਸਰਬੱਤ ਦੇ ਭਲੇ ਲਈ ਕਰਨੀ, ਲੋਕਾਂ ਲਈ ਕਰਨੀ ਆ, ਹੋਰਾਂ ਲਈ ਕਰਨੀ ਆ, ਜਿਹਦੇ ਨਾਲ ਵੀ ਸ਼ਾਇਦ ਇਹੀ ਗੱਲ ਹੈ, ਇਹੀ ਤਾਕਤ ਹੈ ਅਰਦਾਸ ਦੀ, ਹੈ ਨਾ, ਵੀ ਆਪਦੇ ਲਈ ਨਹੀਂ ਹੈਗੀ ਉਹ ਦੂਜਿਆਂ ਲਈ।
ਹੂੰ ਹੂੰ ਤੁਸੀਂ ਵੀ ਇੱਥੋਂ ਤੱਕ ਪਹੁੰਚੇ ਹੋ ਹਨਾ। ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਦਾ, ਉਦੋਂ ਅਰਦਾਸਾਂ ਕਰਦਾ, ਪਰਮਾਤਮਾ ਅੱਗੇ ਮੰਗਦਾ ਮੈਨੂੰ ਵੱਡਾ ਬਣਾਈ ਕਰੀ।
ਬਿਲਕੁਲ ਜੀ ਜੀ।
ਪਹਿਲਾਂ ਇਸੇ ਤਰ੍ਹਾਂ ਹੀ ਕਰਦੇ ਸੀਗੇ?
ਦੇਖੋ, ਕੋਈ ਵੀ ਬੰਦਾ, ਕੋਈ ਜਿਹੜਾ ਇਹ ਧਰਤੀ 'ਤੇ ਆਇਆ ਹੈ ਨਾ, ਆਪਣੇ ਵਰਗੇ ਆ ਜਿਹੜੇ ਜੀ ਆ ਜਿਹੜੇ, ਅਸੀਂ ਮੰਗਦੇ ਹਾਂ, ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਸਭ ਸੁੱਖ ਸਾਂਦ ਰੱਖੀ, ਵਾਹਿਗੁਰੂ ਜੀ ਆਹ ਕੰਮ ਕਰਨ ਲੱਗੇ ਆ, ਇਹਦੇ ਲਈ ਇਹਦੇ 'ਚ ਬਰਕਤ ਪਾਇਓ, ਫਿਲਮ ਸ਼ੁਰੂ ਕਰਨ ਲੱਗੇ ਹਾਂ, ਵੀ ਹਰ ਚੀਜ਼ ਹੈ ਤਾਂ ਆਪਾਂ ਇਨਸਾਨ ਹੈ, ਆਪਾਂ ਕਿਹੜਾ ਰੱਬ ਹੈ, ਅਤੇ ਆਪਾਂ ਤਾਂ ਕਰਦੇ ਹਾਂ, ਮੰਗਦੇ ਹਾਂ।
ਹੂੰ ਹੂੰ ਕਦੇ ਆਏ ਇੱਕ ਬਈ ਆ ਬਹੁਤ ਗੱਲ ਕਹੀ ਜਾਂਦੀ ਹੈ ਵੀ ਮਾੜੇ ਸਮੇਂ ਰੱਬ ਯਾਦ ਆਉਂਦਾ, ਜਦੋਂ ਔਖਾ ਵਕਤ ਆਉਂਦਾ ਉਦੋਂ ਹੀ ਸਾਨੂੰ ਰੱਬ ਚੇਤੇ ਆਉਂਦਾ, ਉਦੋਂ ਹੀ ਅਸੀਂ ਅਰਦਾਸਾਂ ਫਰਿਆਦਾਂ ਕਰਦੇ ਹਾਂ।
ਹਾਂ, ਉਹ ਦੇਖੋ, ਉਹ ਮਨੁੱਖ ਦੀ ਇਹ ਹੈਗਾ ਹੀ ਹੈ, ਸੁਭਾਅ ਹੀ ਹੈ ਵੀ ਜਿਵੇਂ ਆਪਾਂ ਜਦੋਂ ਕਿਸੇ ਦੇ ਸੰਸਕਾਰ 'ਤੇ ਜਾਂਦੇ ਹਾਂ ਉਦੋਂ ਵੀ ਯਾਰ ਜ਼ਿੰਦਗੀ ਕੀ ਹੈ, ਕਿਵੇਂ।
ਹੂੰ
ਜਦੋਂ ਕਰੋਨਾ ਆਇਆ ਉਦੋਂ ਐਂ ਲੱਗਦਾ ਸੀਗਾ ਵੀ ਕਿਹੜੇ ਚੱਕਰਾਂ 'ਚ ਪਏ ਆ, ਵੀ ਇਹ ਤਾਂ ਉਦੋਂ ਹੀ ਪਤਾ ਲੱਗਣਾ ਸਾਰਾ ਕੁਝ ਰੁਕ ਗਈ, ਪੱਤਾ ਵੀ ਨਹੀਂ ਹਿਲਦਾ ਪਿਆ।
ਹੂੰ ਹੂੰ ਬਿਲਕੁਲ।
ਅਤੇ ਉਹ ਜਦੋਂ ਲੰਘਦਾ ਹੌਲੀ ਹੌਲੀ ਟਾਈਮ ਹੋਇਆ, ਜਿਵੇਂ ਸੰਸਕਾਰ ਕੀਤਾ, ਸ਼ਮਸ਼ਾਨ ਚੋਂ ਬਾਹਰ ਆਏ, ਫਿਰ ਉਹੀ ਹਾਸੇ ਚੁਟਕਲੇ ਰੀਲਾਂ ਦੇਖਣ ਲੱਗ ਗਏ, ਉਹ ਕਰਨ ਲੱਗ ਗਏ, ਅਸੀਂ ਭੁੱਲ ਜਾਂਦੇ ਹਾਂ। ਸੇਮ ਹੀ ਕਿੱਧਰੇ ਕਰੋਨਾ ਗਿਆ, ਕਿੱਧਰੇ ਗਿਆ, ਉਦੋਂ ਵਿਚਾਰ ਹੁੰਦੇ ਸੀ ਵੀ ਯਾਰ ਠੀਕ ਹੈ, ਉਹੀ ਦੌੜ ਭੱਜ ਫੇਰ ਹੋਈ ਪਈ ਹੈ। ਇਹ ਤਾਂ ਚੱਲਦਾ ਹੀ ਰਹਿਣਾ, ਇੱਦਾਂ ਹੀ ਰਹਿਣਾ ਹੈ।
ਪਰ ਇੱਕ ਤਬਕਾ ਇਹ ਵੀ ਹੈ ਜਿਹੜਾ ਇਹਨੂੰ ਮੰਨਦਾ ਹੀ ਨਹੀਂ। ਆਪਾਂ ਤਾਂ ਇਹ 'ਚ ਵਿਸ਼ਵਾਸ ਰੱਖਦੇ ਹਾਂ ਵੀ ਅਰਦਾਸ ਕਰਦੇ ਹਾਂ, ਸਾਨੂੰ ਮਨੋਬਲ ਮਿਲਦਾ ਹੈ ਨਾ। ਇੱਕ ਤਬਕਾ ਤਾਂ ਕਹਿੰਦਾ ਵੀ ਇਹ ਤਾਂ ਸਿਰਫ ਜਿਵੇਂ ਚਾਰ ਸ਼ਬਦ ਲਿਖ ਦਿੰਦੇ ਆ ਜਾਂ ਰੱਬ ਨੂੰ ਨਹੀਂ ਮੰਨਦਾ ਉਹ ਬੰਦਾ।
ਆਪਦੇ ਹਰ ਬੰਦੇ ਦੀ ਆਪਦੇ ਵਿਚਾਰ ਆ, ਹਰ ਬੰਦੇ ਦੀ ਸੋਚ ਆ। ਮੈਨੂੰ ਨਹੀਂ ਲੱਗਦਾ, ਮੈਨੂੰ ਐਂ ਲੱਗਦਾ ਵੀ ਨਹੀਂ, ਵੀ ਜੋ ਸਾਡੇ ਘਰੋਂ ਸਾਡੇ ਵੱਡਿਆਂ ਦਾ, ਦਾਦੇ ਪੜਦਾਦੇ ਜਿਹੜੀ ਚੀਜ਼ ਨੂੰ ਮੰਨਦੇ ਆਉਂਦੇ ਆ, ਸੇਮ ਹੀ ਆ।
ਪਹਿਲਾਂ ਆਮ ਹੁੰਦਾ ਸੀ ਨਾ ਘਰਾਂ ਦੇ ਵਿੱਚ ਨਿੱਕੇ ਨਿੱਕੇ ਬੱਚਿਆਂ ਨੂੰ ਆਪਣੇ ਬਜ਼ੁਰਗ ਆਪਾਂ ਨੂੰ ਅਰਦਾਸ ਕਰਨੀ ਸਿਖਾਉਂਦੇ ਸੀਗੇ, ਨਾਲ ਕਰਾਉਂਦੇ ਸੀਗੇ।
ਸਾਡੇ ਇਹ ਹੁੰਦਾ ਸੀਗਾ, ਸਾਨੂੰ ਤਾਂ ਪਹਿਲੀ ਪੌੜੀ ਦਾ ਜਾਪ ਹੀ ਸਿਖਾਇਆ ਸੀਗਾ, ਦਸਾਂ ਪਾਤਸ਼ਾਹੀਆਂ ਦੇ ਨਾਂ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਅਤੇ ਪਹਿਲੀ ਪੌੜੀ ਦਾ ਜਾਪ ਸਾਨੂੰ ਇੰਨਾ ਹੀ ਬਸ ਸਿਖਾਇਆ ਸੀਗਾ।
ਹੂੰ। ਅੱਛਾ। ਹੂੰ।
ਪਾਠ ਕਰਨ ਤਾਂ ਮੈਂ ਜਦੋਂ ਅਸੀਂ ਵੱਡੇ ਹੋ ਗਏ ਵੀ 10ਵੀਂ +2 ਕਰ ਗਏ, ਪਾਠ ਅਸੀਂ ਉਦੋਂ ਬਾਅਦ ਫਿਰ ਹੌਲੀ ਹੌਲੀ ਪਹਿਲਾਂ ਸੁਣਦੇ ਸੀ ਕੋਲੇ ਬਹਿ ਕੇ, ਫਿਰ ਕਿਉਂਕਿ ਘਰੇ ਕਰਦੇ ਸੀ ਸਾਰੇ, ਫਿਰ ਕਿਉਂ ਸਭ ਤੋਂ ਵੱਡਾ ਡਰ ਲੱਗਦਾ ਹੁੰਦਾ ਸੀ ਵੀ ਜੇ ਪਾਠ ਦਾ ਕੋਈ ਸ਼ਬਦ ਗਲਤ ਪੜ੍ਹਿਆ ਗਿਆ ਤਾਂ ਪਾਪ ਲੱਗੂਗਾ।
ਹੂੰ। ਹੂੰ। ਪਾਪ ਲੱਗੂਗਾ ਨਾ, ਇਹ ਡਰ।
ਹਾਂ, ਅਤੇ ਉਹੀ ਚੀਜ਼ ਨੇ ਹੀ ਸਾਨੂੰ ਸਹੀ ਪੜ੍ਹਨ ਲਾਇਆ।
ਹੂੰ। ਡਰ ਮੰਨਦੇ ਹੋ ਵੀ ਜ਼ਿੰਦਗੀ 'ਚ ਡਰ ਹੋਣਾ ਬਹੁਤ ਜ਼ਰੂਰੀ ਹੈ?
ਉਸੇ ਚੀਜ਼ ਨੇ ਵੀ ਉਹ ਵੀਰੇ ਡਰ ਤੋਂ ਬਗੈਰ ਕੋਈ ਚੀਜ਼ ਹੀ ਨਹੀਂ। ਜੇ ਸਾਨੂੰ ਡਰ ਨਹੀਂ, ਸਾਨੂੰ ਮਾਂ ਪਿਓ ਦਾ ਡਰ ਨਹੀਂ, ਸਾਨੂੰ ਕਿਸੇ ਭਰਾ ਦਾ ਡਰ ਨਹੀਂ, ਅਸੀਂ ਤਾਂ ਫਿਰ ਪਤਾ ਹੀ ਨਹੀਂ ਕੀ ਕੀ ਕਰੀ ਜਾਈਏ।
ਹੂੰ।
ਜੇ ਬੰਦੇ ਨੂੰ ਡਰ ਹੀ ਨਾ ਹੋਵੇ ਤਾਂ ਫਿਰ ਤਾਂ ਬਸ, ਫਿਰ ਤਾਂ ਕੁਛ ਵੀ ਨਹੀਂ ਹੈਗਾ। ਡਰ ਹੋਣਾ ਜ਼ਰੂਰੀ ਹੈ ਤੁਹਾਨੂੰ, ਰਿਸ਼ਤੇ ਟੁੱਟਣ ਦਾ ਡਰ ਹੋਣਾ ਜ਼ਰੂਰੀ ਹੈ ਤੁਹਾਨੂੰ, ਮਾਂ ਪਿਓ ਦਾ ਡਰ ਹੋਣਾ ਚਾਹੀਦਾ ਵੀ ਆਹ ਗੱਲ ਹੈ ਜਿਹੜੀ ਆ ਮੈਨੂੰ ਪ੍ਰੋਬਲਮ ਦੇ ਸਕਦੀ ਹੈ, ਡਰ ਤਾਂ ਹੋਣਾ ਚਾਹੀਦਾ।
ਭਾਈ ਹਜ਼ੂਰ ਸਾਹਿਬ ਦੇ ਵਿੱਚ ਇਹ ਫਿਲਮ ਸਾਡੀ ਨੰਦੇੜ ਸਾਹਿਬ ਦਿਖਾਇਆ ਗਿਆ, ਤੁਸੀਂ ਉੱਥੇ ਗਏ ਹੋ, ਪਹਿਲਾਂ ਵੀ ਗਏ ਸੀਗੇ ਫਿਲਮ ਤੋਂ ਪਹਿਲਾਂ?
ਜੀ ਜੀ। ਨਹੀਂ ਨਹੀਂ, ਮੈਂ ਪਹਿਲੀ ਵਾਰੀ ਗਿਆ। ਬਸ ਬਹੁਤ ਬਹੁਤ ਤਜਰਬਾ, ਇਹਦੇ 'ਚ ਤਜਰਬੇ ਵਾਲੀ ਤਾਂ ਗੱਲ ਆਉਂਦੀ ਨਹੀਂ।
ਕਿੱਦਾਂ ਦਾ ਤਜਰਬਾ ਰਿਹਾ?
ਜਦੋਂ ਆਪਾਂ ਫਿਲਮ ਉਸ 'ਤੇ ਬਣਦੀ ਪਈ ਆ ਔਰ ਤੁਸੀਂ ਵਾਹਿਗੁਰੂ ਨੇ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਤੁਸੀਂ ਗਏ ਆ ਔਰ ਤੁਸੀਂ ਸੋਚਦੇ ਸੀਗੇ, ਇੰਨੇ ਚਿਰ ਦਾ ਮਨ 'ਚ ਰੱਖਿਆ ਹੋਇਆ ਸੀ ਵੀ ਯਾਰ ਜਾ ਕੇ ਆਉਣਾ, ਕਿਤੇ ਜਾ ਕੇ ਆਈਏ, ਕਿਤੇ ਜਾ ਕੇ ਆਈਏ, ਅਤੇ ਟਾਈਮ ਨਹੀਂ ਲੱਗਦਾ ਪਿਆ ਸੀ।
ਹੂੰ।
ਪਰ ਵਾਹਿਗੁਰੂ ਨੇ ਫਿਰ ਕੰਮ ਨਾਲੇ ਕੰਮ ਵੀ ਤੂੰ ਕੰਮ ਵੀ ਭਾਈ ਕਰੇਗਾ, ਠੀਕ ਹੈ, ਤੇਰਾ ਰੋਟੀ ਜੋਗਾ ਕੰਮ ਵੀ ਹੋਊਗਾ ਅਤੇ ਤੂੰ ਆ ਕੇ ਵੀ ਜਾ।
ਹੂੰ।
ਉਹ ਫਿਲਮ ਹੀ ਸਾਰੀ, ਔਰ ਫਿਲਮ ਦੇ ਰਾਹੀਂ ਬਹੁਤ ਸੰਗਤ ਨੂੰ, ਬੜੇ ਲੋਕਾਂ ਨੂੰ ਫਿਲਮ ਦੇ ਰਾਹੀਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨ ਹੋਣੇ ਆ।
ਜਿਵੇਂ ਅਸੀਂ ਅਰਦਾਸ 'ਚ ਵੀ ਜ਼ਿਕਰ ਕਰਦੇ ਹਾਂ ਕਿ ਪੰਜਾਂ ਤਖਤਾਂ ਦੇ ਦਰਸ਼ਨ ਦਿਦਾਰੇ ਸਾਨੂੰ ਬਖਸ਼ੇ ਜਾਣ, ਉਸੇ ਅਰਦਾਸ ਦੇ ਜ਼ਰੀਏ ਤੇ ਫਿਲਮ ਅਰਦਾਸ ਦਾ ਇੱਕ ਜ਼ਰੀਆ ਬਣਾ ਕੇ ਪਰਮਾਤਮਾ ਨੇ ਦਰਸ਼ਨ ਦਿਦਾਰੇ ਬਖਸ਼ਤੇ।
ਬਿਲਕੁਲ ਵਾਹਿਗੁਰੂ ਨੇ ਮਿਹਰ ਕੀਤੀ ਸੱਚੇ।
ਔਰ ਐਡੇ ਤਸੱਲੀ ਭਰ ਐਡਾ ਉੱਥੇ ਰਹੇ ਆ, ਉੱਥੇ ਸੇਵਾ ਵੀ ਕਰਦੇ ਸੀ, ਉੱਥੇ ਰਹਿ ਕੇ ਆਏ ਆ, ਹੈ ਨਾ। ਉਹ ਉੱਥੇ ਰਿਹਾ, ਉਹ ਜਿਹੜਾ ਆਪਣੇ ਘਰਾਂ 'ਚ ਹੁੰਦਾ ਹੀ ਆ ਵੀ ਉੱਥੋਂ ਕੜੇ ਲਏ, ਆਹ ਮੇਰੇ ਕੜਾ ਪਾਇਆ ਹੋਇਆ ਉੱਥੋਂ ਹੀ ਲਿਆ ਸੀ ਮੈਂ।
ਹੂੰ ਹੂੰ ਅੱਛਾ।
ਹਾਂ, ਮਾਲਾ ਵੀ 108 ਮਣਕਿਆਂ ਦੀ ਮਾਲਾ ਉੱਥੋਂ ਮਿਲੀ।
ਹੂੰ। ਇਹ ਫੇਰਦੇ ਵੀ ਹੋ ਮਾਲਾ?
ਨਹੀਂ, ਫੇਰਦਾ ਨਹੀਂ, ਹਾਂ, ਸ਼ੌਂਕ ਨੂੰ ਨਹੀਂ, ਵੈਸੇ ਮੈਨੂੰ ਚੰਗਾ ਲੱਗਦਾ ਵੀ
ਅੱਛਾ, ਵੈਸੇ ਸ਼ੌਂਕ ਨੂੰ ਲੈ ਲਈ ਸੀ। ਪੋਜ਼ੀਟਿਵਿਟੀ ਆਉਂਦੀ ਹੈ ਜੀ।
ਪੋਜ਼ੀਟਿਵਿਟੀ ਆਉਂਦੀ ਆ।
ਬਈ ਜਦੋਂ ਅਰਦਾਸ ਕਰਦੇ ਹੋ ਉਦੋਂ ਕਿੰਨਾ ਤੁਹਾਨੂੰ ਕਿੰਨਾ ਕੁ ਫਲ ਮਿਲਦਾ?
ਨਹੀਂ, ਮੈਂ ਅਰਦਾਸ ਉਵੇਂ ਕਰਕੇ ਪੜ੍ਹ ਕੇ ਹੀ ਕਰਦਾ ਮੈਂ, ਹਾਂ, ਉਹ ਗੁਟਕਾ ਸਾਹਿਬ ਤੋਂ।
ਅੱਛਾ।
ਅਤੇ
ਹੂੰ।
ਫਲ ਜਾਂ ਫਲ ਦੇ ਲਈ ਤਾਂ ਨਹੀਂ,
ਜਿਵੇਂ ਕਈ ਬੰਦੇ ਕਹਿੰਦੇ ਮੈਨੂੰ ਅਰਦਾਸ ਕਰਕੇ ਜੋਸ਼ ਆ ਗਿਆ, ਮੇਰੇ ਅੰਦਰ ਜਨੂੰਨ ਆ ਜਾਂਦਾ, ਮੋਟੀਵੇਸ਼ਨ ਮਿਲਦੀ ਹੈ, ਜਾਂ ਅਸੀਂ ਹਰੇਕ ਕੰਮ ਨੂੰ ਆਸਾਨੀ ਨਾਲ।
ਨਹੀਂ ਉਹਦੇ 'ਚ ਤਾਂ ਤੁਹਾਨੂੰ ਦੇਖੋ, ਉਹ ਤਾਂ ਤੁਹਾਡੀ ਸਿਚੁਏਸ਼ਨ ਦਾ ਹਿਸਾਬ ਹੁੰਦਾ ਨਾ।
ਹੂੰ
ਹੁਣ ਮੈਂ ਜੇ ਘਰੇ ਬੈਠਾ ਪਾਠ ਕਰ ਰਿਹਾ ਅਤੇ ਉੱਥੇ ਅਰਦਾਸ, ਉੱਥੇ ਤਾਂ ਮੈਨੂੰ ਜੋਸ਼ ਜਾਂ ਉਵੇਂ, ਜਾਂ ਗੁਰਦੁਆਰਾ ਸਾਹਿਬ 'ਚ ਉਹ ਗੁਰੂ ਸਾਹਿਬ ਨੇ ਅਲੱਗ-ਅਲੱਗ ਜਿੱਥੇ ਤਾਂ ਜਦੋਂ ਜੰਗ 'ਤੇ ਜਾਂਦੇ ਸੀਗੇ, ਹੋਰ ਉਦੋਂ ਅਰਦਾਸਾਂ ਸੋਧ ਕੇ ਜਾਂਦੇ ਸੀ, ਉਹ ਅਲੱਗ-ਅਲੱਗ ਉਵੇਂ ਕਰਕੇ ਆ।
ਹੂੰ
ਅਰਦਾਸ ਦਾ ਤੁਹਾਨੂੰ ਦੱਸਿਆ ਨਾ ਵੀ ਪਹਿਲਾਂ ਤਾਂ ਐਂ ਪਤਾ ਹੀ ਨਹੀਂ ਹੁੰਦਾ ਸੀ ਵੀ ਆਪਦੇ ਲਈ ਕਰਨੀ ਆ ਕਿ ਲੋਕਾਂ ਲਈ ਵੀ, ਭਾਈ ਵੀ ਦੂਜਿਆਂ ਲਈ ਵੀ ਕਰਨੀ ਆ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ।
ਹੂੰ। ਜਦੋਂ ਹਜ਼ੂਰ ਸਾਹਿਬ ਜਾਣ ਦਾ ਮੌਕਾ ਮਿਲਿਆ, ਪਿੱਛੇ ਪਰਿਵਾਰ ਨਾਲ ਵੀ ਗੱਲਬਾਤ ਹੋਈ ਹੋਣੀ ਹੈ।
ਬਸ ਹਾਂ, ਵਧੀਆ ਰਿਹਾ ਸਾਰਾ। ਜਾ ਕੇ ਉੱਥੇ ਬੜੀ ਸੰਤੁਸ਼ਟੀ ਹੋਈ, ਬੜਾ ਵਧੀਆ ਲੱਗਿਆ। ਉੱਥੇ ਬੈਠੇ ਜਾ ਕੇ ਉੱਥੇ ਸਾਈਡ 'ਤੇ ਬਹਿ ਕੇ ਉੱਥੇ ਪਾਠ ਵੀ ਕਰੀਦਾ ਸੀ, ਅੱਛਾ ਰਿਹਾ ਮਾਹੌਲ।
ਹੂੰ। ਮਨ ਵੀ ਭਰਿਆ ਵੀ ਪਰਮਾਤਮਾ ਇੱਥੇ ਲੈ ਆਏ ਤੁਸੀਂ।
ਨਹੀਂ, ਮਨ ਤਾਂ ਸਕੂਨ ਸੀਗਾ। ਨਹੀਂ ਨਹੀਂ, ਮਨ ਨਹੀਂ ਭਰਿਆ ਸੀ, ਵੈਸੇ ਸਕੂਨ ਸੀਗਾ।
ਹੂੰ।
13 ਸਤੰਬਰ ਨੂੰ ਆਪਣੀ ਆ ਰਹੀ ਹੈ ਜੀ ਫਿਲਮ, ਅਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖ ਕੇ ਆਉਣੀ ਹੈ, ਅਰਦਾਸ ਸਰਬੱਤ ਦੇ ਭਲੇ ਦੀ।
ਜੀ। ਮੈਂ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਕੁਐਸਚਨ ਲਵਾਂਗਾ।
ਜੀ
ਵੈਸੇ ਤੁਹਾਡਾ ਰੋਲ ਵਿਲਨ ਵਾਲਾ ਹੀ ਦੇਖਿਆ, ਤੁਸੀਂ ਜ਼ਿਆਦਾ ਹਿੱਟ ਉੱਧਰ ਹੀ ਹੋਏ ਹੋ, ਇਹਦੇ ਵਿੱਚ ਕਰੈਕਟਰ ਕਿੱਦਾਂ ਦਾ ਨਜ਼ਰ ਆਏਗਾ?
ਜੀ ਜੀ। ਨਹੀਂ, ਰੋਲ ਵਿਲਨ ਵਾਲਾ ਤਾਂ ਮੈਂ ਕੋਈ ਉਵੇਂ ਤਾਂ ਨਹੀਂ ਕੀਤਾ।
<laughs>
ਪੰਮੇ ਵਾਲਾ ਜਿਹੜਾ ਕਰੈਕਟਰ ਆ ਉਹ ਵਿਲਨ ਵਾਲਾ ਤਾਂ ਨਹੀਂ ਹੈਗਾ, ਉਹ ਵੀ ਬੇਰੁਜ਼ਗਾਰ ਬੰਦੇ ਵਾਲਾ ਉਹ।
ਹੂੰ। ਪਰ ਉਹ ਜਿਵੇਂ ਉਹ ਕਹਾਣੀ ਵਿਚਰਦੀ ਆ, ਐਂ ਲੱਗਦਾ ਨਾ ਜਿਵੇਂ ਬੰਬੇ 'ਚ ਹੁੰਦਾ।
ਅਤੇ ਕਿਵੇਂ ਆਹ ਜੰਜੀਰ ਦੇ ਵਿੱਚ ਲੰਬੂ ਵੀ ਕੁੱਟਦਾ ਹੀ ਹੁੰਦਾ ਸਾਰਿਆਂ ਨੂੰ, ਵਿਲਨ ਥੋੜ੍ਹੀ ਹੋ ਗਿਆ।
ਹੂੰ <laughs> ਹੂੰ।
ਅਤੇ ਇਹਦੇ 'ਚ ਥੋੜ੍ਹਾ ਜਿਹਾ ਅਲੱਗ ਹੈ ਵੀ ਇਮੋਸ਼ਨਲ ਉਹ ਪੈਟਰਨ ਤੋਂ ਹਟ ਕੇ ਕੁਛ ਇਹ ਚੇਂਜ ਹੈ ਇਹਦੇ 'ਚ।
ਗਿੱਪੀ ਬਾਈ ਨੇ ਕਿਹਾ ਸੀ ਕਿ ਬੈਸਟ ਹੋਊਗਾ ਪੰਮੇ।
ਬਾਈ ਬਸ ਹਾਂ, ਬਿਲਕੁਲ ਹੈ ਉਵੇਂ ਹੀ, ਉੱਦਾਂ ਦਾ ਹੀ ਹੈ।
ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਪੰਮੇ ਬਾਈ।
ਓਕੇ ਜੀ, thank you ਜੀ, thank you.
ਤਾਂ Prince Kanwaljit ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਆ। ਅਰਦਾਸ ਸਰਬੱਤ ਦੇ ਭਲੇ ਦੀ ਮੂਵੀ ਆ ਰਹੀ ਆ 13 ਸਤੰਬਰ ਨੂੰ। ਸਾਰੇ ਦਰਸ਼ਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਸਿਨੇਮਾ ਘਰਾਂ ਦੇ ਅੰਦਰ ਦੇਖਣ ਜਾਓ। ਧੰਨਵਾਦ।